ਦੇਖੋ, ਕੁਝ ਦਿਨ ਤਾਂ ਲੱਗਦੇ ਹੀ ਹੈ। ਕਾਂਗਰਸ ਪਾਰਟੀ ਨੇ ਟਿਕਟਾਂ ਵੰਡਣੀਆਂ ਤਾਂ ਉਹ ਪੜਚੋਲ ਕਰਨ ਦੇ ਵਿੱਚ ਕੌਣ ਮੰਗਦਾ, ਕਾਫੀ ਲੋਕ ਚਾਹੁੰਦੇ ਆ ਕਿ ਮੈਨੂੰ ਮਿਲੇ, ਮੈਨੂੰ ਮਿਲੇ। ਆਖਰ ਪਾਰਟੀ ਨੇ ਜਦ ਨਤੀਜੇ ਤੇ ਪਹੁੰਚਣਾ ਕੁਝ ਟਾਈਮ ਲੱਗ ਜਾਂਦਾ। ਕੋਈ ਗੱਲ ਨਹੀਂ, 2-4 ਦਿਨਾਂ 'ਚ ਹੋ ਜਾਣਗੇ।
और दूसरी बात की जाए, आप लगातार जालंधर में जो मीटिंग वगैरह कर रहे हो, लेकिन जो चौधरी परिवार है, खासकर विक्रम चौधरी, वो आपके खिलाफ जो अभी भी बयानबाजी कर रहे हैं। हालांकि आपने स्टेटमेंट दी थी कि जब ये विधायक जीते थे तो आपके पास मिलने आए थे, हालांकि आपसे मिले नहीं थे। जब आपने इलेक्शन में इतनी मदद की, फिर ऐसा क्या कारण है आपके खिलाफ जो लगातार स्टेटमेंट दे रहे हैं? और एक स्टेटमेंट उन्होंने ये भी दी है कि आप डेरों में जा रहे हैं, धार्मिक जगह अपना पश्चाताप करने जा रहे हो, प्रायश्चित करने जा रहे हो।
ਚਲੋ ਖੈਰ, ਮੈਂ ਮਰਿਆਦਾ ਦੇ ਵਿੱਚ ਰਹਿਣ ਵਾਲਾ ਬੰਦਾ ਹੈ, ਤਾਂ ਮੈਂ ਕਦੇ ਲਕਸ਼ਮਣ ਰੇਖਾ ਪਾਰ ਨਹੀਂ ਕਰਦਾ। ਇਸ ਕਰਕੇ ਜੋ ਮੇਰੀ ਪਾਰਟੀ ਦਾ ਬੰਦਾ ਕੋਈ ਕੁਝ ਬੋਲਦਾ, ਮੈਂ ਉਹਦਾ ਜਵਾਬ ਦੇਣਾ ਨਹੀਂ ਹੈ, ਜਦੋਂ ਤੱਕ ਬੰਦਾ ਪਾਰਟੀ ਦੇ ਵਿੱਚ।
लेकिन उनकी तरफ से आपकी विरोध जो है लगातार देखने को मिल रहा है, तो कारण क्या रहे हैं इसका?
ਮੇਰਾ ਵਿਰੋਧ ਕਰਨਾ ਜੇ ਕੋਈ ਕਰਦਾ ਹੈ ਤਾਂ ਉਹ ਉਹਦਾ ਕਿਰਦਾਰ ਹੈ। ਮੈਂ ਨਹੀਂ ਵਿਰੋਧ ਨੂੰ ਮੰਨਦਾ ਤਾਂ ਇਹ ਮੇਰਾ ਕਿਰਦਾਰ ਹੈ।
लेकिन ये आपने उनकी इतनी मदद की, उसके बाद वो आपका विरोध कर रहे हैं। हालांकि अभी टिकट अनाउंस नहीं हुई है, क्योंकि चर्चा तो यही है कि आपको
ਜਦ ਪਾਣੀ ਆਏਗਾ ਫਿਰ ਮੋਜੇ ਖੋਲਾਂਗੇ, ਅਜੇ ਪਾਣੀ ਆਇਆ ਨਹੀਂ ਹੈ। ਟਿਕਟ ਜਿਹਨੂੰ ਹੋਏਗੀ, ਆਪਾਂ ਉਹਦੇ ਨਾਲ ਚੱਲਣਾ ਹੈ।
क्योंकि सीएम साहब ने भी 16 तारीख को ऐलान किया है कि लुधियाना और जालंधर में वो अपने जो उम्मीदवार का ऐलान करेंगे। ऐसे में लग रहा है कि आपके खिलाफ कोई बड़ा चेहरा लेकर आ सकती है?
ਨਹੀਂ, ਮੇਰਾ ਤਾਂ ਜੇ ਟਿਕਟ ਹੀ ਨਹੀਂ ਡਿਕਲੇਅਰ ਹੋਇਆ।
तो वो तो
ਉਹ ਨਾ, ਉਹ ਜਿਹਨੂੰ ਲਿਆਣਾ ਲਿਆਉਣ। ਐਕਚੁਅਲੀ ਕੀ ਹੈ ਕਿ ਉਹ ਜਦ ਉਹਨਾਂ ਤੋਂ ਕੋਈ ਜਾਂਦਾ ਤਾਂ ਉਹਨੂੰ ਗੱਦਾਰ ਦੱਸਦੇ ਆ, ਜਦ ਉਹਨਾਂ ਦੇ ਵਿੱਚ ਕੋਈ ਆਉਂਦਾ ਤਾਂ ਉਹਨੂੰ ਇਨਕਲਾਬੀ ਦੱਸਦੇ ਆ। ਹੁਣ ਦੇਖਦੇ ਹੋ ਕਿਹੜਾ ਨਵਾਂ ਇਨਕਲਾਬੀ ਲੱਭ ਕੇ ਲਿਆਉਂਦੇ ਆ, ਜਿਹੜੇ ਨੇ ਬਾਅਦ ਚ ਗੱਦਾਰ ਬਣਨਾ ਹੋਵੇ।
रिंकू भी लगातार ये बयानबाजी कर रहे हैं कि आप अपनी ईमानदारी का स्टैंड बताइए, क्योंकि आपके जो रिश्तेदार थे वो तो ईडी की गिरफ्त में रहे, जेल काट कर आए और आप पे भी शिकंजा कसा हुआ है।
ਦੇਖੋ, ਰਿੰਕੂ ਦਾ ਤਾਂ ਇਹ ਹਾਲਤ ਹੈ, ਮੈਂ ਇਹਨਾਂ ਨੂੰ ਹੁਣੇ ਸੁਣਾ ਰਿਹਾ ਸੀ ਕਿ ਪਹਿਲਾਂ ਬੇਬੇ ਨੇ ਜੱਟ ਕਰ ਲਿਆ, ਫਿਰ ਕਰ ਲਿਆ ਦਰਜੀ। ਅੱਜ ਕੱਲ ਬੇਬੇ ਮੀਮਜ਼ਾਦੇ ਨਾਲ, ਕੱਲ ਨੂੰ ਪਤਾ ਨਹੀਂ ਕੀ ਕਰਦੀ। ਰਿੰਕੂ ਦਾ ਕਿਆ ਪਤਾ, ਤਿੰਨ ਜਗ੍ਹਾ ਟੱਪ ਕੇ ਆਇਆ ਵਾ, ਕੱਲ ਨੂੰ ਉਹਨੇ ਕੀ ਕਰਨਾ।